ਮੋਗਾ ਦੇ ਪਿੰਡ ਮਹੇਸਰੀ 'ਚ ਦਿਨ ਦਿਹਾੜੇ ਨੌਜਵਾਨ ਦਾ ਕੀਤਾ ਗਿਆ ਕਤਲ। ਦਿਨ ਦਿਹਾੜੇ ਗੰਡਾਸਿਆਂ ਦੇ ਨਾਲ ਮਾਰ-ਮਾਰ ਕੇ ਕਰ ਦਿੱਤਾ ਇੱਕ ਨੌਜਵਾਨ ਦਾ ਕਤਲ। ਕਤਲ ਕਰਨ ਵਾਲਾ ਵੀ ਪਿੰਡ ਮਹੇਸਰੀ ਦਾ ਹੀ ਦੱਸਿਆ ਜਾ ਰਿਹਾ ਹੈ। ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋਇਆ ਨੌਜਵਾਨ। ਮ੍ਰਿਤਕ ਨੌਜਵਾਨ ਦੀ ਪਹਿਚਾਣ ਧਰਮਪ੍ਰੀਤ ਵਜੋਂ ਹੋਈ ਹੈ, ਜਿਸ ਦੀ ਉਮਰ ਕਰੀਬ 22 ਸਾਲ ਦੱਸੀ ਜਾ ਰਹੀ ਹੈ, ਜੋ ਕਿ ਮੋਟਰਸਾਈਕਲ ਤੇ ਆਪਣੇ ਕੰਮ ਤੋਂ ਵਾਪਸ ਘਰ ਆ ਰਿਹਾ ਸੀ। ਪਤਨੀ ਦੇ ਨਜਾਇਜ਼ ਸਬੰਧਾਂ ਦੇ ਕਾਰਨ ਸ਼ੱਕ ਦੇ ਆਧਾਰ ਤੇ ਨੌਜਵਾਨ ਨੂੰ ਉਤਾਰਿਆ ਮੌਤ ਦੇ ਘਾਟ। ਪੁਲਿਸ ਨੇ ਕੀਤਾ ਮਾਮਲਾ ਦਰਜ, ਆਰੋਪੀ ਦੀ ਭਾਲ ਜਾਰੀ। ਇਸ ਮੌਕੇ ਜਾਣਕਾਰੀ ਦਿੰਦਿਆਂ ਹੋਇਆਂ ਡੀਐਸਪੀ ਸਿਟੀ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਕਤਲ ਕਰਨ ਵਾਲੇ ਦੋਸ਼ੀ ਦੀ ਪਹਿਚਾਣ ਜਸਕਰਨ ਸਿੰਘ ਵਜੋਂ ਹੋਈ ਹੈ, ਜੋ ਕਿ ਮ੍ਰਿਤਕ ਧਰਮਪ੍ਰੀਤ ਸਿੰਘ ਦੇ ਗੁਆਂਢ ਵਿੱਚ ਹੀ ਰਹਿੰਦਾ ਹੈ। ਜਸਕਰਨ ਸਿੰਘ ਮ੍ਰਿਤਕ ਧਰਮਪ੍ਰੀਤ ਤੇ ਸ਼ੱਕ ਕਰਦਾ ਸੀ ਕਿ ਧਰਮਪ੍ਰੀਤ ਦੀ ਉਸ ਦੀ ਪਤਨੀ ਨਾਲ ਗਲਤ ਸਬੰਧ ਹਨ, ਜਿਸ ਦੇ ਵਜੋਂ ਦੋਸ਼ੀ ਜਸਕਰਨ ਸਿੰਘ ਵੱਲੋਂ ਪਹਿਲਾਂ ਹੀ ਸੜਕ ਤੇ ਉਸ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ। ਜਦੋਂ ਆਪਣੇ ਘਰ ਤੋਂ ਧਰਮਪ੍ਰੀਤ ਸਿੰਘ ਸੜਕ ਵੱਲ ਨੂੰ ਜਾ ਰਿਹਾ ਸੀ ਤਾਂ ਜਸਕਰਨ ਸਿੰਘ ਨੇ ਗੜਾਸੀ ਨਾਲ ਵਾਰ ਕਰਕੇ ਧਰਮਪ੍ਰੀਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਮੋਗਾ ਦੇ ਸਿਵਲ ਹਸਪਤਾਲ ਮੋਰਚਰੀ ਵਿੱਚ ਰਖਵਾ ਦਿੱਤਾ ਅਤੇ ਮਾਮਲਾ ਦਰਜ ਕਰਕੇ ਦੋਸ਼ੀ ਦੀ ਭਾਲ ਸ਼ੁਰੂ ਕਰ ਦਿੱਤੀ। ਆਓ ਇਸ ਮੌਕੇ ਡੀਐਸਪੀ ਸਿਟੀ ਗੁਰਪ੍ਰੀਤ ਸਿੰਘ ਨੇ ਹੋਰ ਕੀ ਜਾਣਕਾਰੀ ਦਿੱਤੀ, ਤੁਹਾਨੂੰ ਸੁਣਾ ਦਿੰਦੇ ਹਾਂ।
ਜਿਹੜਾ ਅੱਜ ਥਾਣਾ ਸਦਰ ਵਿਖੇ ਜਿਹੜਾ ਇਹ ਇਤਲਾਹ ਮਿਲੀ ਸੀ ਕਿ ਕਰੀਬ 1:30-2 ਵਜੇ ਧਰਮਪ੍ਰੀਤ ਨਾਮ ਦੇ ਜਿਹੜਾ ਲੜਕੇ ਦਾ ਜਿਹੜਾ ਕਤਲ ਹੋ ਗਿਆ, ਜਿਹਦੇ ਵਿੱਚ ਜਿਹੜਾ ਪੁਲਿਸ ਪਾਰਟੀ ਐਸਐਚਓ ਸਮੇਤ ਜਿਹੜਾ ਇੱਥੇ ਮੌਕੇ ਤੇ ਪਹੁੰਚੇ ਆ। ਇਹਦੇ ਵਿੱਚ ਜਿਹੜਾ ਧਰਮਪ੍ਰੀਤ ਲੜਕਾ ਤੇ ਜਿਸ ਨੇ ਮਾਰਿਆ ਇਸ ਨੂੰ ਜਸਕਰਨ ਸਿੰਘ, ਇਹਨਾਂ ਦਾ ਨਾਲ ਨਾਲ ਘਰ ਹੈ, ਨੇੜੇ ਨੇੜੇ ਘਰ ਹੈ, ਮਤਲਬ ਗਵਾਂਢੀ ਨੇ ਦੋਨੋਂ। ਤੇ ਜਿਹੜਾ ਜਸਕਰਨ ਸਿੰਘ ਹੈ, ਇਹ ਜਿਹੜਾ ਮਤਲਬ ਜਿਹੜਾ ਧਰਮਪ੍ਰੀਤ ਦੇ ਉੱਤੇ ਸ਼ੱਕ ਕਰਦਾ ਸੀ ਕਿ ਉਹਦਾ ਜਿਹੜਾ ਧਰਮਪ੍ਰੀਤ ਦਾ ਉਹਦੀ ਜਿਹੜੀ ਵਾਈਫ ਦੇ ਨਾਲ ਸੰਬੰਧ ਨੇ, ਜਿਸ ਕਰਕੇ ਜਿਹੜਾ ਜਸਕਰਨ ਸਿੰਘ ਇਹਦੇ ਨਾਲ ਰੰਜਿਸ਼ ਰੱਖਦਾ ਸੀ। ਇਹਦੇ ਵਿੱਚ ਜਦੋਂ ਅੱਜ ਉਹ ਧਰਮਪ੍ਰੀਤ ਆਪਣੇ ਘਰੋਂ ਆ ਰਿਹਾ ਸੀ ਤੇ ਇਹ ਜਸਕਰਨ ਸਿੰਘ ਇੱਥੇ ਰੋਡ ਦੇ ਉੱਪਰ ਖੜਾ ਸੀ ਤੇ ਜਦੋਂ ਉਹ ਨੇੜੇ ਪਹੁੰਚਿਆ ਤੇ ਇਹਨੇ ਜਿਹੜੇ ਉਹਦੇ ਤੇ ਗੰਡਾਸੀ ਨਾਲ ਵਾਰ ਕੀਤੇ, ਜਿਹਦੇ ਨਾਲ ਜਿਹੜੀ ਉਹਦੀ ਮੌਤ ਹੋ ਗਈ। ਤੇ ਇਹਦੇ ਵਿੱਚ ਅਸੀਂ ਹੁਣ ਜਿਹੜਾ ਮੌਕੇ ਦੀ ਕਾਰਵਾਈ ਕਰਕੇ ਤੇ ਜਿਹੜਾ ਮੁਕੱਦਮਾ ਦਰਜ ਕਰਕੇ ਜਲਦੀ ਇਹਨੂੰ ਜਸਕਰਨ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਊਗਾ।